ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ, ਭੋਲੇ ਸ਼ਿਵ ਸ਼ੰਕਰ ਸ਼ੰਭੂਨਾਥ ਕੀ ਜੈ। ਮੈਂ ਹਾਂ ਭਾਰਤ ਚੌਹਾਨ, ਮੇਰੇ ਨਾਲ ਨੇ ਸੋਨੂ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Hub news. ਸੋ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੀ ਸ਼੍ਰੀ ਅਚਲੇਸ਼ਵਰ ਧਾਮ। ਅਚਲੇਸ਼ਵਰ ਧਾਮ ਵਿੱਚ ਜਿੱਥੇ ਕਿ ਅੱਚਲ ਮੰਦਰ ਸਭਾ ਵੱਲੋਂ ਜਿਹੜਾ ਕੀ ਹੈ ਸੋਲਾਂ ਸੱਤ ਵੀਹ ਸੌ ਪੱਚੀ ਨੂੰ ਜਿਹੜਾ ਕੀ ਹੈ ਰੁਦਰ ਅਭਿਸ਼ੇਕ ਦੀ ਸ਼ੁਰੂਆਤ ਕੀਤੀ ਗਈ ਸੀ। ਅੱਜ ਸਤਾਰਾਂ ਅੱਠ ਵੀਹ ਸੌ ਪੱਚੀ ਨੂੰ ਜਿਹੜਾ ਕੀ ਹੈ ਪੂਰੇ ਇੱਕ ਮਹੀਨੇ ਬਾਅਦ ਪਿਛਲੀ ਸੰਗਰਾਂਦ ਤੋਂ ਲੈ ਕੇ ਇਸ ਸੰਗਰਾਂਦ ਤੱਕ ਜਿਹੜਾ ਕੀ ਹੈ ਰੁਦਰ ਅਭਿਸ਼ੇਕ, ਪਾਰਥਿਵ ਰੁਦਰ ਅਭਿਸ਼ੇਕ ਮਹਾਯੱਗ ਦਾ ਜਿਹੜਾ ਪੂਰਨਹੂਤੀ ਪਾਈ ਗਈ ਹੈ, ਜਿਹੜਾ ਕਿ ਅਖੀਰਲਾ ਜਿਹੜਾ ਕੀ ਹੈ ਇਸ ਸਾਲ ਦਾ ਰੁਦਰ ਅਭਿਸ਼ੇਕ ਕੀਤਾ ਗਿਆ ਹੈ, ਜਿਸ ਵਿੱਚ ਅਯੋਧਿਆ ਤੋਂ ਆਏ ਸੰਤ ਸ਼ਿਵਮ ਮਿਸ਼ਰਾ ਜੀ ਵੱਲੋਂ ਕੀ ਹੈ ਬੜੇ ਵਿਧੀ ਵਿਧਾਨ ਨਾਲ ਜਿਹੜਾ ਕੀ ਹੈ ਆਪਣੇ ਸਾਥੀਆਂ ਨਾਲ ਪੂਰੀ ਪਰਿਕਰਮਾ ਕਰਕੇ ਪੂਰੇ ਵਿਧੀ ਵਿਧਾਨ ਨਾਲ ਸ਼ਿਵਲਿੰਗ ਦਾ ਜਿਹੜਾ ਕੀ ਹੈ ਰੁਦਰ ਅਭਿਸ਼ੇਕ ਕੀਤਾ ਗਿਆ ਹੈ, ਜਿਸ ਵਿੱਚ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਜੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸ਼੍ਰੀ ਨਰੇਸ਼ ਮਹਾਜਨ ਜੀ ਤੇ ਹੋਰ ਪਤਵੰਤੇ ਸੱਜਣ ਵਿਸ਼ੇਸ਼ ਤੌਰ ਤੇ ਇੱਥੇ ਰੁਦਰ ਅਭਿਸ਼ੇਕ ਕਰਵਾਉਣ ਲਈ ਪਹੁੰਚੇ ਸਨ ਅਤੇ ਉਹਨਾਂ ਦਾ ਕਹਿਣਾ ਸੀ ਕਿ ਉਹ ਇੱਥੇ ਰੁਦਰ ਅਭਿਸ਼ੇਕ ਕਰਵਾ ਰਹੇ ਨੇ ਤੇ ਐਉਂ ਲੱਗ ਰਿਹਾ ਹੈ ਕਿ ਜਿਵੇਂ ਉਹ ਕਾਸ਼ੀ 'ਚ ਬੈਠ ਕੇ ਜਿਹੜਾ ਕਿ ਰੁਦਰ ਅਭਿਸ਼ੇਕ ਕਰਵਾ ਰਹੇ ਹੋਣ। ਇੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੱਚਲ ਮੰਦਰ ਸਭਾ ਦੇ ਪਾਰਥਿਵ ਰੁਦਰ ਅਭਿਸ਼ੇਕ ਦੀਆਂ, ਜਿੱਥੇ ਕਿ ਅੱਚਲ ਮੰਦਰ ਸਭਾ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਵੱਲੋਂ ਬੜੇ ਹੀ ਵਿਧੀ ਵਿਧਾਨ ਨਾਲ ਜਿੰਨੇ ਵੀ ਇੱਥੇ ਪਰਿਵਾਰ ਪਹੁੰਚਣ ਉਹਨਾਂ ਸਾਰਿਆਂ ਦਾ ਸਰੋਪਾ ਪਾ ਕੇ ਜਿਹੜਾ ਕੀ ਹੈ ਸਨਮਾਨ ਕੀਤਾ ਗਿਆ ਹੈ। ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਜਿੰਨੇ ਵੀ ਇੱਥੇ ਪਰਿਵਾਰ ਪਹੁੰਚੇ ਨੇ ਉਹਨਾਂ ਵੱਲੋਂ ਬੜੇ ਹੀ ਵਿਧੀ ਵਿਧਾਨ ਨਾਲ ਜਿਹੜਾ ਕੀ ਹੈ ਪੂਜਾ ਰਚਨਾ ਤੋਂ ਬਾਅਦ ਜਿਹੜੀ ਕਿ ਆਰਤੀ ਕੀਤੀ ਗਈ ਤੇ ਆਰਤੀ ਤੋਂ ਬਾਅਦ ਹਵਨ ਯੱਗ ਕਰਕੇ ਜਿਹੜਾ ਕੀ ਹੈ ਪਰਿਕਰਮਾ ਕੀਤੀ ਗਈ ਹੈ। ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਪੂਰਨ ਆਹੂਤੀ ਪਾਉਣ ਲਈ ਵਿਸ਼ੇਸ਼ ਤੌਰ ਤੇ ਜਿਹੜਾ ਕੀ ਹੈ ਧਿਆਨਪੁਰ ਧਾਮ ਦੇ ਬਾਬਾ ਲਾਲ ਜੀ ਦੇ ਗੱਦੀ ਨਸ਼ੀਨ ਗੋਪਾਲ ਦਾਸ ਜੀ ਵੀ ਜਿਹੜੇ ਮਹੰਤ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਸਨ, ਉਹਨਾਂ ਵੱਲੋਂ ਜਿਹੜੀ ਕਿ ਪੂਰਨ ਆਹੂਤੀ ਪਾ ਕੇ ਜਿਹੜਾ ਕੀ ਹੈ ਰੁਦਰ ਅਭਿਸ਼ੇਕ ਦੀ ਜਿਹੜੀ ਹੈ ਪੂਰਨ ਆਹੂਤੀ ਪਾ ਕੇ ਸਮਾਪਤੀ ਕੀਤੀ ਗਈ ਹੈ।
ਕਾਸ਼ੀ ਵਿਸ਼ਵਨਾਥ ਗੰਗੇ ਬਾਬਾ ਅਮਰਨਾਥ ਸੰਗੇ,
ਨਮः ਪਾਰਵਤੀ ਪਤੇ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਦੇ ਨਾਲ ਹੀ ਕਿ ਅੱਜ ਅੱਚਲ ਮੰਦਰ ਸਭਾ ਵੱਲੋਂ ਜਿਹੜਾ ਕੀ ਹੈ ਅਖੀਰਲੇ ਰੁਦਰ ਅਭਿਸ਼ੇਕ ਤੇ ਜਿਹੜਾ ਸੰਤ ਸੰਮੇਲਨ ਵੀ ਕਰਾਇਆ ਗਿਆ ਹੈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਵਿਨਾਇਕ ਦੇਵਾ ਜੀ ਵੱਲੋਂ ਕੀ ਜਿਹੜਾ ਕਿ ਭਗਤਾਂ ਨੂੰ ਆਪਣੀ ਗੁਣਗਾਨ ਨਾਲ, ਭੋਲੇ ਸ਼ਿਵ ਸ਼ੰਕਰ ਦੇ ਗੁਣਗਾਨ ਨਾਲ ਕਾਫੀ ਦੇਰ ਤੱਕ ਕਿਲੀ ਰੱਖਿਆ ਗਿਆ। ਇੱਥੇ ਤੁਹਾਨੂੰ ਇਹ ਵੀ ਤਸਵੀਰਾਂ ਦਿਖਾਵਾਂਗੇ ਕਿ ਜਿੰਨੇ ਵੀ ਇੱਥੇ ਸਾਧੂ ਸੰਤ ਪਹੁੰਚੇ ਸੀ, ਉੱਥੇ ਆਏ ਹੋਏ ਜਿਹੜੇ ਅਮਨਦੀਪ ਜੈਂਤੀਪੁਰੀਆ ਜਿਹੜੇ ਕਾਂਗਰਸ ਪਾਰਟੀ ਦੇ ਨੇ, ਉਹਨਾਂ ਵੱਲੋਂ ਆਏ ਹੋਏ ਸਾਰਿਆਂ ਨੂੰ, ਸਾਧੂ ਸੰਤਾਂ ਨੂੰ ਜਿਹੜਾ ਕਿ ਸਰੋਪਾ ਦੇ ਕੇ, ਲੋਈ ਪਾ ਕੇ ਅਤੇ ਧਨ ਰਾਸ਼ੀ ਦੇ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ। ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਜਿੰਨੇ ਵੀ ਇੱਥੇ ਪਰਿਵਾਰ ਅੱਜ ਪਹੁੰਚੇ ਸਨ, ਉਹਨਾਂ ਵੱਲੋਂ ਨੱਚਦੇ ਟੱਪਦੇ ਗਾ ਕੇ ਭੋਲੇ ਸ਼ਿਵ ਸ਼ੰਕਰ ਦਾ ਗੁਣਗਾਨ ਕਰਦੇ ਹੋਏ ਜਿਹੜਾ ਕੀ ਹੈ ਆਖਰੀ ਜਿਹੜਾ ਪੂਰਨਹੂਤੀ ਜਿਹੜੀ ਪਾਈ ਗਈ ਹੈ ਰੁਦਰ ਅਭਿਸ਼ੇਕ ਦੀ, ਉਸ ਦਾ ਪੂਰਾ ਆਨੰਦ ਲਿਆ ਹੈ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਨਰੇਸ਼ ਲੂਥਰਾ ਜੀ, ਜਿਹੜੇ ਜਿਹੜੇ ਕਿ ਇੱਥੇ ਪਹੁੰਚੇ ਨੇ ਔਰ ਜਿੰਨੇ ਵੀ ਇੱਥੇ ਲੋਕ ਪਹੁੰਚੇ ਨੇ, ਉਹ ਵੀ ਸਾਰੇ ਅੱਚਲ ਮੰਦਰ ਸਭਾ ਦੇ ਪ੍ਰਧਾਨ ਸ਼੍ਰੀ ਪੂਰਨ ਚੰਦ, ਅੱਚਲ ਮੰਦਰ ਸਭਾ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਦੇ ਤਮਾਮ ਜਿਹੜੇ ਕਮੇਟੀ ਮੈਂਬਰ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਨੇ ਉਹ ਕਿ ਉਹ ਇੰਨਾ ਵਧੀਆ ਉਪਰਾਲਾ ਕਰਦੇ ਨੇ। ਸੋ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਹੁਣ ਉਡੀਕ ਰਹੇਗੀ ਅਗਲੇ ਸਾਲ ਵੀ ਜਿਹੜਾ ਕੀ ਹੈ ਮਹਾਯੱਗ ਪਾਰਥਿਵ ਰੁਦਰ ਅਭਿਸ਼ੇਕ ਜਿਹੜਾ ਕੀ ਇੱਥੇ ਕਰਵਾਇਆ ਜਾਂਦਾ ਹੈ, ਅਗਲੇ ਸਾਲ ਵੀ ਉਹਨਾਂ ਨੂੰ ਉਡੀਕ ਰਹੇਗੀ ਕਿ ਇਹ ਜਲਦੀ ਤੋਂ ਜਲਦੀ ਜਿਹੜਾ ਕੀ ਹੈ ਸਮਾਂ ਫਿਰ ਤੋਂ ਆ ਸਕੇ ਤਾਂ ਕਿ ਉਹ ਭੋਲੇ ਸ਼ਿਵ ਸ਼ੰਕਰ ਦਾ ਗੁਣਗਾਨ ਕਰ ਸਕਣ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲਾਈਵ ਝਲਕੀਆਂ ਕੁਝ ਤੁਹਾਨੂੰ ਸਾਂਝੀਆਂ ਕਰਾਂਗੇ, ਜਿਸ ਵਿੱਚ ਜਿਹੜੇ ਕਿ ਆਏ ਹੋਏ ਭਗਤ ਨੇ ਨੱਚਦੇ ਟੱਪਦੇ ਜਿਹੜਾ ਕਿ ਆਪਣੀ ਖੁਸ਼ੀ ਮਨਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ, ਮੈਨੂੰ ਨੱਚ ਲੈਣ ਦੇ, ਉਹ ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ, ਨੱਚ ਲੈਣ ਦੇ ਨੀ ਮੈਨੂੰ ਨੱਚ ਲੈਣ ਦੇ। ਮੈਂ ਨੱਚਣਾ, ਮੈਂ ਨੱਚਣਾ, ਮੈਂ ਨੱਚਣਾ ਮੋਹਨ ਦੇ ਨਾਲ, ਮੈਨੂੰ ਨੱਚ ਲੈਣ ਦੇ, ਮੋਹਨ ਦੇ ਨਾਲ ਨੱਚ ਲੈਣ ਦੇ।
ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ, ਸਾਹਮਣੇ ਹੋਵੇ ਯਾਰ ਨੱਚਣਾ ਪੈਂਦਾ ਏ।
ਜੈ ਸ਼ੰਕਰ ਜੀ ਲੂਥਰਾ ਸਾਹਿਬ।
ਜੈ ਸ਼ੰਕਰ ਜੀ।
ਲੂਥਰਾ ਸਾਹਿਬ, ਸੋਲਾਂ ਸੱਤ ਵੀਹ ਸੌ ਪੱਚੀ ਤੋਂ ਜਿਹੜਾ ਕਿ ਪਾਰਥਿਵ ਮਹਾਯੱਗ ਰੁਦਰ ਅਭਿਸ਼ੇਕ ਦੀ ਸ਼ੁਰੂਆਤ ਕੀਤੀ ਸੀ, ਅੱਜ ਸਤਾਰਾਂ ਅੱਠ ਵੀਹ ਸੌ ਪੱਚੀ ਨੂੰ ਜਿਹੜਾ ਕੀ ਹੈ ਪੂਰਨਹੁਤੀ ਪਾਈ ਗਈ ਹੈ, ਜਿਹੜਾ ਕਿ ਰੁਦਰ ਅਭਿਸ਼ੇਕ ਜਿਹੜਾ ਕੀ ਹੈ ਸਮਾਪਤ ਕੀਤਾ ਗਿਆ। ਸੋ ਉਹਦੇ ਬਾਅਦ ਥੋੜਾ ਦੱਸ।
ਅੱਜ ਸਤਾਰਾਂ ਅੱਠ ਪੱਚੀ ਨੂੰ ਜਿਹੜਾ ਸਾਵਣ ਦੇ ਮਹੀਨੇ ਦਾ ਰੁਦਰ ਅਭਿਸ਼ੇਕ ਹੋਇਆ ਵੈ, ਉਹਦੀ ਪੂਰਨ ਹੁਤੀ ਸੀ। ਅੱਜ ਜਿੰਨੀਆਂ ਵੀ ਫੈਮਲੀਆਂ ਆਈਆਂ ਨੇ, ਉਹਨਾਂ ਨੇ ਸਾਰੇ ਮਹੀਨੇ ਦੇ ਰੁਦਰ ਅਭਿਸ਼ੇਕ ਦੀ ਪੂਰਨ ਹੁਤੀ ਸਮਾਪਤੀ ਕਰਾਈ ਏ। ਰੁਦਰ ਅਭਿਸ਼ੇਕ ਕਰਕੇ ਅਤੇ ਪ੍ਰਭੂ ਦੇ ਭਜਨ ਗਾਏ ਨੇ ਤੇ ਅਭਿਸ਼ੇਕ ਕਰਕੇ ਲੋਕਾਂ ਬਹੁਤ ਆਨੰਦ ਮਾਣਿਆ। ਅੱਜ ਨਾਲ ਸੰਤ ਸੰਮੇਲਨ ਸੀ, ਜਿਹਦੇ ਵਿੱਚ ਸੰਤਾਂ ਨੂੰ ਪੂਜਿਆ ਗਿਆ ਵਾ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਸਭੀ ਲੋਕ ਆਏ ਸਨ। ਆਪ ਪਾਰਟੀ ਦੇ ਅਮਨ ਸ਼ੇਰ ਸ਼ੈਰੀ ਦੇ ਬ੍ਰਦਰ ਅਮਨ ਕਲਸੀ ਜੀ ਆਏ ਸਨ, ਉਹਨਾਂ ਨਾਲ ਅੰਮ੍ਰਿਤ ਕਲਸੀ ਜੀ ਆਏ ਸਨ, ਮਾਨਿਕ ਮਹਿਤਾ ਜੀ ਆਏ ਸਨ, ਚੇਅਰਮੈਨ ਜਿਹੜੇ ਨੇ ਬਲਾਕ ਸਮਿਤੀ ਦੇ, ਜਸਪਾਲ ਚੌਹਾਨ ਜੀ ਆਏ, ਪ੍ਰੋਮੋਟਰ ਦੇ ਚੇਅਰਮੈਨ ਨੇ, ਉਹ ਵੀ ਆਏ ਸਨ, ਪ੍ਰੋਮੋਟਰ ਦੇ ਚੇਅਰਮੈਨ ਨੇ। ਇਹਦੇ ਵਿੱਚ ਕਸ਼ਮੀਰ ਸਿੰਘ ਰਾਜਪੂਤ ਜਿਹੜੇ ਸਵਰਨਕਾਰ ਸੰਘ ਦੇ ਪ੍ਰਧਾਨ ਨੇ, ਉਹ ਵੀ ਆਏ ਸਨ। ਜਿਉਮਨ ਰੰਧਾਵਾ ਜੀ ਆਮ ਪਾਰਟੀ ਦੇ ਆਏ ਸੀ, ਨਰੇਸ਼ ਮਹਾਜਨ ਜੀ ਅਕਾਲੀ ਦਲ ਪਾਰਟੀ ਤੋਂ ਆਏ ਸਨ। ਇਹਦੇ ਵਿੱਚ ਖਜ਼ਾਨਚੀ ਰਮੇਸ਼ ਵਰਮਾ ਜੀ ਮੁਕੇਰੀਆਂ ਤੋਂ ਆਏ ਸਨ, ਅਸ਼ੋਕ ਵਰਮਾ ਜੀ ਜਿਹੜੇ ਇੰਡੀਆ ਲੈਵਲ ਦੇ ਅਹੁਦੇਦਾਰ ਨੇ ਸਵਰਨਕਾਰ ਸੰਘ ਦੇ, ਉਹ ਵੀ ਆਏ ਸਨ। ਤੇ ਨਾਮਾ ਜੀ, ਅਸ਼ਵਨੀ ਨਾਮਾ ਜੀ ਜਿਹਨਾਂ ਨੂੰ ਕਹਿੰਦੇ ਆ ਅੰਮ੍ਰਿਤਸਰ ਤੋਂ, ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਉਹ ਵੀ ਆਏ ਸਨ ਸਵਰਨਕਾਰ ਸੰਘ ਦੇ। ਹੋਰ ਕਾਫੀ ਜਾਣੇ, ਅਮਨ ਦੀਪੂ ਜੀ ਆਏ ਸੀ ਕਾਂਗਰਸ ਪਾਰਟੀ ਦੇ, ਹੋਰ ਕਾਫੀ ਪਾਰਟੀਆਂ ਸੇਵਾਦਾਰ ਕਾਫੀ ਜਾਣੇ ਆਏ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਅਸ਼ੋਕ ਲੁਥਰਾ ਜੀ ਜਿਹੜੇ ਨਾ ਲੁਥਰਾ ਜੂਲਰ ਤੋਂ ਆਏ ਸਨ ਖਾਸ ਤੌਰ 'ਤੇ ਆਪਣੀ ਫੈਮਿਲੀ ਦਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਮੇਨ ਮਹੰਤ ਗੋਪਾਲ ਦਾਸ ਜੀ ਜਿਹੜੇ ਧਿਆਨਪੁਰ ਤੋਂ ਆਏ ਸਨ, ਤੇ ਪੰਡਤ ਵਿਨੋਦ ਜੀ ਸਾਡੇ ਸ਼ਹਿਰ ਦੇ ਬਹੁਤ ਹੀ ਹਸਤੀ ਨੇ, ਉਹ ਆਏ ਸਨ। ਮੈਂ ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬੋਲ ਸ਼ੰਕਰ ਭਗਵਾਨ ਕੀ ਜੈ।
ਅਯੋਧਿਆ ਤੋਂ ਆਏ ਆਚਾਰਿਆ ਸ਼ਿਵਮ ਮਿਸ਼ਰਾ ਜੀ ਦਾ ਕਿਵੇਂ ਧੰਨਵਾਦ ਕਰਦੇ ਹੋ? ਪੂਰਾ ਇੱਕ ਮਹੀਨਾ ਜਿਹੜਾ ਕੀ ਹੈ ਰੁਦਰ ਅਭਿਸ਼ੇਕ ਜਿਹੜਾ ਉਹਨਾਂ ਨੇ ਹਿੱਸਾ ਲਿਆ, ਉਹਨਾਂ ਨੇ ਪੂਰਾ ਵਿਧੀ ਵਿਧਾਨ ਨਾਲ ਜਿਹੜਾ ਰੁਦਰ ਅਭਿਸ਼ੇਕ ਕਰਾਇਆ, ਉਹਨਾਂ ਦਾ ਕਿਵੇਂ ਧੰਨਵਾਦ ਕਰਦੇ ਹੋ?
ਮੈਂ ਉਹਨਾਂ ਦੀਆਂ ਦੇਣੀਆਂ ਨਹੀਂ ਦੇ ਸਕਦਾ, ਨਾ ਲੋਕ ਦੇ ਸਕਦੇ ਨੇ। ਜਿਸ ਭਾਵਨਾ ਨਾਲ ਉਹਨਾਂ ਰੁਦਰ ਅਭਿਸ਼ੇਕ ਕਰਾਇਆ ਵਾ, ਉਹ ਕਮਾਲ ਕਰਤੀ ਹੈ। ਇੱਕ ਦਿਨ ਮੇਰੀ ਤਬੀਅਤ ਠੀਕ ਨਹੀਂ, ਮੈਂ ਬੈਠਾ ਤੇ ਮੇਰਾ ਧਿਆਨ ਐਸਾ ਲੱਗਾ, ਉਹ ਮੌਕੇ ਤੇ ਤਬੀਅਤ ਠੀਕ ਹੋ ਗਈ। ਇੱਕ ਧਿਆਨ ਹੀ ਲਾ ਲੈਣਾ ਤੇ ਤੁਹਾਡੀ ਤੰਦਰੁਸਤੀ ਮਿਲ ਜਾਂਦੀ ਹੈ, ਤੇ ਇਸ ਤੋਂ ਵਧੀਆ ਕਿਹੜੀ ਗੱਲ ਹੈ? ਭੋਲੇ ਸ਼ੰਕਰ ਦੇ ਦਰਬਾਰ 'ਚ ਦਿਲੋਂ ਤੁਸੀਂ ਬੈਠ ਜਾਓ, ਉਹ ਪੂਰੀ ਵਿਧੀ ਨਾਲ ਕਰਦੇ ਨੇ, ਤੁਹਾਡਾ ਮਨ ਲੱਗ ਜਾਂਦਾ ਵਾ ਤੇ ਮਨ ਦੀ ਮਨੋਕਾਮਨਾ ਪੂਰਨ ਹੋ ਜਾਂਦੀ ਹੈ।
ਅੱਚਲ ਸਭਾ ਮੈਂਬਰ ਦੇ ਕਮੇਟੀ ਦਾ ਕਿਵੇਂ ਧੰਨਵਾਦ ਕਰਦੇ ਹੋ, ਜਿਹੜੀ ਕਿ ਸਵੇਰੇ ਤੜਕਸਾਰ ਤੋਂ ਲੈ ਕੇ ਰਾਤ ਦੇ ਨੌ ਦਸ ਵਜੇ ਤੱਕ ਤੁਹਾਡੀ ਇੱਥੇ ਸੇਵਾ ਨਿਭਾਉਂਦੇ ਨੇ? ਮਤਲਬ ਜਿਹੜਾ ਸਵੇਰੇ ਰੁਦਰ ਅਭਿਸ਼ੇਕ ਰੋਜ਼ਾਨਾ ਹੁੰਦਾ ਸੀ, ਰੋਜ਼ਾਨਾ ਹੀ ਸਵੇਰੇ ਇੱਥੇ ਚਾਰ ਪੰਜ ਵਜੇ ਤੇ ਆ ਕੇ ਪੂਰੀ ਤਿਆਰੀਆਂ ਵੀ ਤਿਆਰੀਆਂ ਕਰਦੇ ਸਨ। ਤੁਸੀਂ ਵੀ ਇੱਥੇ ਆਪ ਆ ਕੇ ਵੀ ਤਿਆਰੀਆਂ ਕਰਦੇ ਰਹੇ ਹੋ, ਉਹਦੇ ਬਾਰੇ ਥੋੜ੍ਹਾ ਦੱਸ ਦਿਓ।
ਅੱਚਲ ਮੰਦਰ ਦੇ ਸਾਰੇ ਸੇਵਾਦਾਰਾਂ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ, ਖਾਸ ਕਰਕੇ ਪ੍ਰਧਾਨ ਪੂਰਨ ਚੰਦ ਹੋਣੀ, ਇੰਨੇ ਬਜ਼ੁਰਗ ਹੋ ਕੇ ਵੀ ਸਾਰਿਆਂ ਦਾ ਹੌਸਲਾ ਵਧਾਈ ਰੱਖਦੇ ਨੇ। ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ। ਬੋਲ ਸ਼ੰਕਰ ਭਗਵਾਨ ਕੀ ਜੈ।